ਡੇਰੇ ਤੇ ਬੈਠੇ ਤੇ ਉੱਥੇ ਮਿਲਣ ਗਿਆ ਸੀ ਇਹਨਾਂ ਨੂੰ। ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ, ਓ ਕਦੀ ਵਿਸਕੀ ਤੇ ਕਦੀ ਰਮ ਪੀਤੀ, ਕਦੀ ਨਾਲ ਖੁਸ਼ੀ ਦੇ ਪੀਤੀ ਐ, ਕਈ ਵਾਰ ਭੁੱਲਣ ਲਈ ਗਮ ਪੀਤੀ, ਤੇ ਕਦੀ ਗੁੜ ਘੋਲ ਕੇ ਆਪ ਕੱਢੀ ਤੇ ਭੱਠੀ ਅੱਗੇ ਸਾੜ ਕੇ ਚੰਮ ਪੀਤੀ। ਇਹ ਹਿਸਾਬ ਲਗਾਉਣਾ ਔਖਾ ਏ, ਕਿੰਨੀਆਂ ਬੋਤਲਾਂ ਕਿੰਨੇ ਡਰਮ ਪੀਤੀ। ਹੈ ਕੀ ਜਾਦੂ ਕਰ ਗਈ ਕਾਲੀਆਂ ਅੱਖੀਆਂ ਵਾਲੀ ਨੀ, ਤੂੰ ਅੱਜ ਤੱਕ ਸਾਰੀ ਪੀਤੀ ਹੋਈ ਲਾਹ ਦਿੱਤੀ। ਹੁਣ ਦੁਨੀਆ ਸਾਨੂੰ ਸੋਹਣੀ ਸੋਹਣੀ ਲੱਗਦੀ ਐ, ਨੀ ਕਿਉਂ ਅੱਖ ਨਾਲ ਅੱਖ ਮਿਲਾ ਕੇ ਅੱਖ ਦਬਾ ਦਿੱਤੀ। ਜਾਂ ਨਸ਼ਾ ਲੱਗ ਗਿਆ ਅੱਜ ਤੋਂ ਤੇਰਾ ਹੱਡੀਆਂ ਨੂੰ, ਤੇ ਬਾਕੀ ਨਸ਼ਿਆਂ ਨੂੰ ਮੰਗਲ ਨੇ ਫਤਿਹ ਬੁਲਾ ਦਿੱਤੀ। ਨੁੱਕਰ ਕਮਾਦ ਦੀ ਚੋਂ ਕੱਢੀ ਪਹਿਲੇ ਤੋੜ ਦੀ, ਨੁੱਕਰ ਕਮਾਦ ਦੀ ਚੋਂ ਕੱਢੀ ਪਹਿਲੇ ਤੋੜ ਦੀ, ਇੱਕੋ ਪੈਗ ਲਾ ਕੇ ਸੀ ਮੰਡੀਰ ਹੱਥ ਜੋੜਦੀ। ਸਾਨੂੰ ਇਹ ਦਾਰੂ ਵੀ ਨਾ, ਸਾਨੂੰ ਇਹ ਦਾਰੂ ਵੀ ਨਾ ਚੜ੍ਹੀ ਕੁੜੀਏ ਨੀ, ਅੱਖ ਜਿੱਦਣ ਦੀ ਤੇਰੇ ਨਾਲ ਲੜੀ ਕੁੜੀਏ ਨੀ, ਅੱਖ ਜਿੱਦਣ ਦੀ ਤੇਰੇ ਨਾਲ ਲੜੀ ਕੁੜੀਏ ਨੀ, ਅੱਖ ਜਿੱਦਣ ਦੀ ਤੇਰੇ ਨਾਲ ਲੜੀ ਕੁੜੀਏ। ਰਾਤੀਂ ਜਦੋਂ ਚੰਨ ਤਾਰੇ ਗੇੜੇ ਦਿੰਦੇ ਸ਼ੌਕ ਦੇ, ਆ ਪੁਲਸੀਏ ਪਹਿਰਾ ਦਿੰਦੇ ਹੋਣ ਵਿੱਚ ਚੌਂਕ ਦੇ। ਰਾਤੀਂ ਜਦੋਂ ਚੰਨ ਤਾਰੇ ਗੇੜੇ ਦਿੰਦੇ ਸ਼ੌਕ ਦੇ, ਪੁਲਸੀਏ ਪਹਿਰਾ ਦਿੰਦੇ ਹੋਣ ਵਿੱਚ ਚੌਂਕ ਦੇ। ਦਿਲ ਮਿਲਣੇ ਦੀ ਜਿੱਦ ਕਰੇ ਬੜੀ ਕੁੜੀਏ ਨੀ, ਅੱਖ ਜਿੱਦਣ ਦੀ ਤੇਰੇ ਨਾਲ ਲੜੀ ਕੁੜੀਏ ਨੀ, ਅੱਖ ਜਿੱਦਣ ਦੀ ਤੇਰੇ ਨਾਲ ਲੜੀ ਕੁੜੀਏ। ਸਾਂਭਣੇ ਔਖੇ ਨੇ ਗੋਰਾ ਰੰਗ ਅਤੇ ਫੁੱਲ ਨੀ, ਆ ਮੰਗਲ ਹਠੂਰ ਪਾ ਦੂੰ ਲੱਗੀਆਂ ਦਾ ਮੁੱਲ ਨੀ। ਫੋਟੋ ਦਿਲ ਦੇ ਫਰੇਮ ਤੇਰੀ ਜੜੀ ਕੁੜੀਏ ਨੀ, ਅੱਖ ਜਿੱਦਣ ਦੀ ਤੇਰੇ ਨਾਲ ਲੜੀ ਕੁੜੀਏ ਨੀ, ਅੱਖ ਜਿੱਦਣ ਦੀ ਤੇਰੇ ਨਾਲ ਲੜੀ ਕੁੜੀਏ। ਸੋ ਇੱਕ ਸਾਡਾ ਨਵਾਂ ਗੀਤ ਆ ਰਿਹਾ ਜੀ, ਉਹਦੇ ਅੱਗੇ ਭਾਜੀ ਹੁਣਾਂ ਦੀਆਂ ਦੋ ਲਾਈਨਾਂ, ਫਿਰ ਮੈਂ ਤੁਹਾਨੂੰ ਬਿਲਕੁਲ ਨਵਾਂ ਗੀਤ ਆ ਜਿਹੜਾ, ਜੇ ਕਿਸੇ ਨੇ ਵੀਡੀਓ ਕਰ ਵੀ ਲਿਆ ਤਾਂ ਉਹਨੂੰ ਪਾਇਓ।